ਦੋਸਤੋ, ਅਮਰੀਕਾ ਨੇ ਇੱਕ ਵੱਡਾ ਬਦਲਾਅ ਕੀਤਾ ਵਾ H1B visa ਦੇ ਵਿੱਚ। ਇਹ ਵੀਜ਼ਾ ਕੀ ਆ, ਇਹਦਾ ਇੰਨਾ ਰੌਲਾ ਕਿਉਂ ਆ, ਅੱਜ ਅਸੀਂ ਇਹਦੇ ਉੱਪਰ ਇੱਕ ਡਿਟੇਲ ਦੇ ਵਿੱਚ ਗੱਲ ਕਰਾਂਗੇ ਤੇ ਸ਼ਾਰਟ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ। ਜਿਹੜੇ ਲੋਕ ਅਮਰੀਕਾ ਜਾਣ ਦੀ ਚਾਹਵਾਨ ਸੀ, ਉਹਨਾਂ ਨੂੰ ਪਤਾ ਸੀ ਕਿ ਆਪਾਂ H1B visa apply ਕਰਨਾ ਵਾ, ਇਹਦੇ ਤਹਿਤ ਆਪਾਂ ਨੂੰ ਵੀਜ਼ਾ ਮਿਲ ਜਾਣਾ, ਆਪਾਂ ਇਲੀਗਲ ਤਰੀਕੇ ਨਾਲ ਨਹੀਂ ਜਾਣਾ, ਲੀਗਲ ਤਰੀਕੇ ਨਾਲ ਆਪਾਂ ਜਾ ਕੇ ਉੱਥੇ ਸੈੱਟ ਹੋਣਾ ਤੇ ਆਪਣਾ ਫਿਊਚਰ ਸੈੱਟ ਕਰਨਾ ਵਾ। ਤੇ ਇਹਦੇ ਵਿੱਚ ਹੁਣ ਕੀ ਬਦਲਾਵ ਹੋ ਗਏ ਆ, ਇਹਦੀ ਫੀਸ ਦੇ ਵਿੱਚ ਕੀ ਬਦਲਾਵ ਹੋਏ ਆ, ਇੰਟਰਵਿਊ ਦੇ ਵਿੱਚ ਕੀ ਬਦਲਾਵ ਹੋਏ ਆ ਤੇ ਹੋਰ ਇਹਦੇ ਬਾਰੇ ਆਪਾਂ ਅੱਜ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ H1B visa ਹੈ ਕੀ ਆ। ਮੈਂ ਤੁਹਾਨੂੰ ਐਗਜ਼ਾਮਪਲ ਦੇ ਨਾਲ ਸਮਝਾਉਂਗਾ। ਜਿੱਦਾਂ ਕਿ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਜਦ ਆਪਾਂ ਕਿਤੇ ਦੁਬਈ ਜਾਣਾ ਹੋਵੇ ਕਿਸੇ ਬੰਦੇ ਨੇ, ਇੱਥੇ ਆਪਾਂ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਇੰਟਰਵਿਊ ਕੰਡਕਟ ਕਰਦੇ ਹਾਂ ਕਿ ਉੱਥੇ ਦੁਬਈ ਲਈ ਟ੍ਰੇਡ ਆਈ ਹੋਈ ਆ, ਕਿਸੇ ਨੂੰ, ਕਿਸੇ ਕੰਪਨੀ ਨੂੰ ਕਿਸੇ ਟ੍ਰੇਡ ਦੇ ਬੰਦੇ ਚਾਹੀਦੇ, ਕਿਸੇ ਨੇ ਸਟੀਲ ਫਿਕਸਰ 'ਚ ਜਾਣਾ, ਕਿਸੇ ਨੇ ਕਾਰਪੈਂਟਰ 'ਚ ਜਾਣਾ, ਕਿਸੇ ਨੇ ਮੈਸਨ 'ਚ ਜਾਣਾ ਵਾ, ਤਾਂ ਉੱਥੇ ਜਾ ਕੇ ਇੰਟਰਵਿਊ ਦਿੰਦੇ ਸੀ। ਇੰਟਰਵਿਊ ਕਲੀਅਰ ਕਰਦੀ ਸੀ ਤਾਂ ਕੰਪਨੀ ਉਹਨੂੰ ਵੀਜ਼ਾ ਭੇਜਦੀ ਸੀ ਤੇ ਉਹ ਵੀਜ਼ੇ ਦੇ ਪ੍ਰੋਸੈਸ ਨਾਲ ਉੱਥੇ ਚੱਲ ਜਾਂਦੇ ਸੀ। ਇਹਦੇ ਨਾਲ ਕੰਪਨੀ ਨੂੰ ਵੀ ਫਾਇਦਾ ਹੁੰਦਾ ਸੀ ਕਿ ਉਹਨਾਂ ਨੂੰ ਵਰਕਰ ਮਿਲ ਗਏ ਤੇ ਉਸ ਬੰਦੇ ਨੂੰ ਵੀ ਫਾਇਦਾ ਹੁੰਦਾ ਸੀ ਕਿ ਉਹਨੂੰ ਕੰਮ ਮਿਲ ਗਿਆ। ਇਸੇ ਤਰ੍ਹਾਂ ਇਹ H1B visa ਵਾ, ਇਹ ਵੀ ਕੰਪਨੀਆਂ ਇੱਦਾਂ ਕਰਦੀਆਂ ਸੀ, ਜਿੱਦਾਂ ਉਹਨਾਂ ਨੂੰ ਵਰਕਰ ਚਾਹੀਦੇ ਹੁੰਦੇ ਸੀ, ਉਹ ਉੱਥੋਂ ਉਹਦਾ ਆਪਣਾ ਪੂਰਾ ਬਣਾ ਕੇ ਉਹਦਾ ਪ੍ਰੋਸੈਸ ਉਹ ਭੇਜਦੇ ਹੁੰਦੇ ਸੀ, ਫੀਸ ਪੇ ਕਰਦੀ ਹੁੰਦੀ ਸੀ ਕੰਪਨੀ ਨੇ, ਸਾਰਾ ਕੁਝ ਕਰਨਾ ਹੁੰਦਾ ਸੀ। ਤੇ ਉਹਨਾਂ ਨੂੰ ਜਿਹੜਾ ਬੰਦਾ ਚਾਹੀਦਾ, ਜਿਹੜੀ ਟ੍ਰੇਡ ਦਾ ਬੰਦਾ ਚਾਹੀਦਾ, ਸਮਝ ਲਓ ਸੌਖੇ ਤਰੀਕੇ ਨਾਲ ਹੋਰ ਸਮਝ ਲਓ ਕਿ ਸਾਡੇ ਕਿਸੇ ਪੰਜਾਬੀ ਭਰਾ ਦੀ ਅਮਰੀਕਾ ਦੇ ਵਿੱਚ ਕੰਪਨੀ ਆ, ਕੋਈ ਟਰੱਕਿੰਗ ਦੀ ਕੰਪਨੀ ਆ, ਉਹਨੂੰ ਟਰੱਕ ਡਰਾਈਵਰ ਚਾਹੀਦਾ ਵਾ ਤੇ ਉਹਨੇ ਇੰਡੀਆ ਤੋਂ ਟਰੱਕ ਡਰਾਈਵਰ ਲੈਣਾ, ਕਿਉਂਕਿ ਉਹਨੂੰ ਉੱਥੋਂ ਕੋਈ ਟਰੱਕ ਡਰਾਈਵਰ ਜਿਹੜੇ ਰੱਖਦਾ ਉਹ ਮਹਿੰਗੇ ਪੈ ਰਹੇ, ਇੱਕ ਉਹ ਜ਼ਿਆਦਾ ਲਾਇਲ ਨਹੀਂ, ਉਹਨੂੰ ਲੱਗਦਾ ਕਿ ਉਹ ਮਤਲਬ ਉਹਦੇ ਕਹਿਣ ਤੇ 5 ਦਿਨ ਕੰਮ ਕਰਦੇ, 7 ਦਿਨ ਕੰਮ ਨਹੀਂ ਕਰਦੇ। ਅਗਰ ਆਪਾਂ ਭਾਰਤੀ ਡਰਾਈਵਰਾਂ ਦੀ ਗੱਲ ਕਰੀਏ ਤਾਂ ਆਪਣੇ ਬੰਦੇ ਕੰਮ ਲਈ ਜਾਂਦੇ ਆ ਕਿ ਹਾਂ ਵੀ ਪੈਸੇ ਆਪਾਂ ਜ਼ਿਆਦਾ ਕਮਾ ਲਈਏ, ਹਨਾ, ਤੇ ਉਹਨਾਂ ਨੂੰ ਵੀ ਲਾਲਚ ਵਾ, ਦੋਨਾਂ ਪਾਸਿਆਂ ਨੂੰ ਲਾਲਚ ਹੁੰਦਾ। ਅਗਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਸਸਤੇ 'ਚ ਬੰਦਾ ਮਿਲ ਜਾਂਦਾ ਵਾ। ਜੇ ਉਹਨਾਂ ਨੂੰ ਉੱਥੇ ਲੋਕਲ ਬੰਦੇ ਨੂੰ ਪੈਸੇ ਦੇਣੇ ਪੈਣ, 5 ਤੋਂ 7,000 ਡਾਲਰ ਦੇਣਾ ਪੈਣਾ ਮਹੀਨੇ ਦਾ, ਅਗਰ ਉਹ ਇੱਥੋਂ ਇੰਡੀਆ ਤੋਂ ਲੈ ਕੇ ਜਾਊਗੇ ਸ਼ਾਇਦ ਉਹਨਾਂ ਨੂੰ 3-4 ਹਜ਼ਾਰ ਡਾਲਰ 'ਚ ਹੀ ਬੰਦਾ ਮੰਨ ਜਾਵੇ। ਉੱਪਰੋਂ ਬੰਦੇ ਨੇ ਦੌੜਨਾ ਨਹੀਂ, ਕਿਤੇ ਜਾਣਾ ਨਹੀਂ, ਉਹਦੇ ਅੰਡਰ ਹੀ ਰਹਿਣਾ ਵਾ, ਹਾਂ ਵੀ ਮੈਂ ਪੱਕਾ ਹੋ ਜਾਊਂਗਾ ਸ਼ਾਇਦ ਇਹਦੇ ਅੰਡਰ ਰਹਿ ਕੇ। ਮਤਲਬ ਦੋਨਾਂ ਬੰਦਿਆਂ ਨੂੰ ਸਹੂਲਤਾਂ ਬਰਾਬਰ ਦੀਆਂ ਮਿਲਦੀਆਂ ਹੁੰਦੀਆਂ ਸੀ। ਪਰ ਹੁਣ ਜਿੱਦਾਂ ਕਿ ਭਾਰਤ ਦੇ ਨਾਲ ਟਰੰਪ ਦੇ ਰਿਲੇਸ਼ਨ ਖਰਾਬ ਹੁੰਦੇ ਜਾ ਰਹੇ ਆ, ਇਸੇ ਤਰ੍ਹਾਂ ਟਰੰਪ ਪਾਬੰਦੀਆਂ ਲਗਾ ਰਿਹਾ। ਟਰੰਪ ਕੀ ਚਾਹੁੰਦਾ ਵਾ? ਉਹ ਚਾਹੁੰਦਾ ਵਾ ਕਿ ਸਾਡੇ ਲੋਕਲ ਬੰਦਿਆਂ ਨੂੰ ਕੰਮ ਜ਼ਿਆਦਾ ਮਿਲੇ, ਬਾਹਰੋਂ ਆ ਆ ਕੇ ਲੋਕ ਸਾਡੇ ਇੱਥੇ ਕੰਮ ਕਰਦੇ ਤੇ ਸਾਡੇ ਬੰਦਿਆਂ ਨੂੰ ਕੰਮ ਨਹੀਂ ਮਿਲ ਰਿਹਾ। ਸ਼ਾਇਦ ਇਹ ਸਾਰੀ ਦੁਨੀਆ ਦੇ ਵਿੱਚ ਹੋ ਰਿਹਾ, ਕਿਉਂਕਿ ਕੰਮ ਦੀ ਘਾਟ ਤਾਂ ਹਰ ਦੇਸ਼ ਦੇ ਵਿੱਚ ਆਈ ਆ, ਮੰਦੀ ਹਰ ਦੇਸ਼ 'ਚ ਫੈਲੀ ਹੋਈ ਆ, ਚਾਹੇ ਤੁਸੀਂ ਕਿਸੇ ਦੇਸ਼ 'ਚ ਵੀ ਦੇਖ ਲਓ। ਤੇ ਟਰੰਪ ਨੇ ਹੁਣ ਇਹਦੇ ਵਿੱਚ ਕੀ ਕੀ ਮਤਲਬ ਬਦਲਾਵ ਕਰ ਦਿੱਤੇ ਆ। ਪਹਿਲਾਂ ਜਿਹੜਾ ਵੀਜ਼ਾ H1B visa ਦੀ ਜਿਹੜੀ ਫੀਸ ਹੁੰਦੀ ਸੀ, ਸਾਰੀ ਬੇਸ ਫਾਈਲ ਤੋਂ ਲੈ ਕੇ ਐਂਡ ਤੱਕ ਜੋ ਵੀ ਪ੍ਰੋਸੈਸਿੰਗ ਇਹਦੇ ਵਿੱਚ ਫੀਸਾਂ ਆਉਂਦੀਆਂ ਸੀਗੀਆਂ, ਉਹ 6 ਤੋਂ 8000 ਡਾਲਰ ਸੀਗਾ ਤੇ ਹੁਣ ਇਸ ਵੀਜ਼ੇ ਦੀ ਫੀਸ ਕਰ ਦਿੱਤੀ ਆ 1 ਲੱਖ ਡਾਲਰ। ਹੁਣ ਤੁਸੀਂ ਆਪੇ ਸੋਚੋ, 6 ਤੋਂ 8000 ਵੀਜ਼ੇ ਦੀ ਫੀਸ, ਸਮਝ ਲਓ ਕਿਸੇ ਭਰਾ ਦੀ ਕੰਪਨੀ ਆ ਬਾਹਰ, ਉਹਨੂੰ 100 ਡਰਾਈਵਰ ਚਾਹੀਦੇ ਇੰਡੀਆ ਤੋਂ। ਅੱਗੇ ਜਿਹਦਾ ਉਹਦਾ ਸਾਰਾ ਲੱਗਦਾ ਸੀਗਾ 1 ਕਰੋੜ ਰੁਪਈਆ ਲੱਗਣਾ ਸੀਗਾ, ਸਮਝ ਲਓ ਜੇ ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਆ, 8 6 ਤੋਂ 8000 ਦਾ ਭਾਰਤ ਦੇ ਵਿੱਚ 7 ਤੋਂ 8 ਲੱਖ ਰੁਪਈਆ ਵੈਸੇ ਬਣਦਾ ਵਾ। 100 ਬੰਦਾ ਮੰਗਾਣਾ 70 80 ਲੱਖ ਚ, ਤੇ ਹੁਣ ਉਹੀ 100 ਬੰਦੇ ਦੀ ਕੀਮਤ ਉਹਨੂੰ ਦੇਣੀ ਪੈਣੀ ਆ 85 ਤੋਂ 86 ਕਰੋੜ, ਜਿੱਦਾਂ ਵੀ ਡਾਲਰ ਦਾ ਰੇਟ ਚੱਲਦਾ ਹੋਊਗਾ ਉਹਦੇ ਹਿਸਾਬ ਨਾਲ। ਹੁਣ ਦੱਸੋ, ਇੱਕ ਛੋਟੀ ਕੰਪਨੀ ਵਾਲਾ ਬੰਦਾ ਇੰਨਾ ਖਰਚਾ ਕਿੱਦਾਂ ਚੱਕੂਗਾ? ਅਗਰ ਆਪਾਂ ਵੱਡੀਆਂ ਕੰਪਨੀਆਂ ਦੀ ਗੱਲ ਕਰੀਏ, ਉਹਨਾਂ ਨੂੰ ਮਤਲਬ ਗੂਗਲ ਹੋ ਗਿਆ, ਮਾਈਕਰੋਸਾਫਟ ਹੋ ਗਿਆ, Amazon ਹੋ ਗਈਆਂ, ਇਹ ਵੱਡੀਆਂ ਕੰਪਨੀਆਂ, ਚਲੋ ਇਹ ਤਾਂ ਸ਼ਾਇਦ ਝੱਲ ਸਕਦੀਆਂ ਇਹ ਖਰਚਾ, ਪਰ ਉਹਨਾਂ ਲਈ ਵੀ ਇੱਕ ਹੈਡੇਕ ਆ। ਉਹਨਾਂ ਨੂੰ ਵੀ ਇੱਕ ਆਪਣਾ ਬਜਟ ਬਣਾਉਣਾ ਪੈਣਾ ਕਿ ਹਾਂ ਵੀ ਇਹ ਬੰਦੇ ਨੂੰ ਅਸੀਂ ਕਿੰਨੇ ਪੈਸੇ ਇੱਥੇ ਦੇਵਾਂਗੇ, ਇੰਨੇ ਪੈਸਾ ਖਰਚ ਕੇ ਅਸੀਂ ਜੇ ਬੁਲਾਵਾਂਗੇ, ਇਹਦੇ ਨਾਲ ਤਾਂ ਅਸੀਂ ਲੋਕਲ ਬੰਦਾ ਹਾਇਰ ਕਰ ਲੈਂਦੇ ਆ। ਮਤਲਬ ਕਿ ਹੁਣ ਜਿਹੜੇ ਵਿਚਾਰੇ ਇਸ ਵੀਜ਼ੇ ਤੇ ਜਾਣ ਦੇ ਚਾਹਵਾਨ ਸੀਗੇ, ਮਤਲਬ ਕਿ ਆਪਣਾ ਫਿਊਚਰ ਸੈੱਟ ਕਰਨਾ ਚਾਹੁੰਦੇ ਸੀ, ਜਾਂ ਉੱਧਰਲੀਆਂ ਕੰਪਨੀਆਂ ਸੀ ਛੋਟੀਆਂ ਕੰਪਨੀਆਂ, ਮਤਲਬ ਕਿਸੇ ਨੇ 50 ਟਰੱਕ ਪਾਏ ਆ, ਉਹ ਚਾਹੁੰਦਾ ਸੀ ਕਿਤੇ ਉਹ 20 25 ਡਰਾਈਵਰ ਮੈਂ ਇੰਡੀਆ ਤੋਂ ਮੰਗਾ ਲੈਣਾ, 20 ਲੋਕਲ ਰੱਖ ਲੈਣਾ ਵਾ, ਤੇ ਮਤਲਬ ਉਹਨਾਂ ਨੂੰ ਵੀ ਹੁਣ ਸਿਰਦਰਦੀ ਵੱਧ ਗਈ ਆ, ਲੋਕਲ ਡਰਾਈਵਰ ਉੱਥੋਂ ਹੀ ਟੋਲਣੇ ਪੈਣੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਅਗਰ ਵਰਕ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਟੂਡੈਂਟਸ ਦੀ। ਸਟੂਡੈਂਟਾਂ ਨੂੰ ਵੀ, ਜਿਹੜੇ ਅੱਗੇ ਸਟੂਡੈਂਟ ਪੜ੍ਹਨ ਜਾਂਦੇ ਸੀ, ਉਸ ਤੋਂ ਬਾਅਦ H1B ਵੀਜ਼ੇ ਦੇ ਵਿੱਚ ਆਪਣਾ ਵੀਜ਼ਾ ਕਨਵਰਟ ਕਰਨ ਲਈ ਐਪਲੀਕੇਸ਼ਨ ਪਾ ਦਿੰਦੇ ਹੁੰਦੇ ਸੀ। ਪਰ ਹੁਣ ਇਹ ਹਰ ਸਾਲ, ਅੱਗੇ ਹੁੰਦਾ ਸੀ ਇੱਕ ਵਾਰੀ ਪੈਸਾ ਦੇਣਾ, 6 ਤੋਂ 8000 ਡਾਲਰ ਦੇ ਦਿੱਤਾ, ਵੀਜ਼ਾ ਨਿਕਲ ਗਿਆ, ਉਹ ਬੰਦਾ ਉੱਥੇ ਜਾ ਕੇ ਆਪੇ ਕਨਵਰਟ ਕਰਾਉਂਦਾ ਰਹਿੰਦਾ ਸੀ, ਇੰਨੇ ਪੈਸੇ ਨਹੀਂ ਲੱਗਦੇ ਸੀ। ਹੁਣ ਪਰ ਉਹਨਾਂ ਨੇ ਇਹ ਵੀ ਕਰ ਦਿੱਤਾ ਵਾ, ਪਹਿਲਾਂ ਤਾਂ 1 ਲੱਖ ਡਾਲਰ ਹਰ ਸਾਲ ਦਾ, ਸਾਲ ਤੋਂ ਬਾਅਦ ਰੀਨਿਊ ਕਰਨਾ ਪੈਣਾ, ਫਿਰ 1 ਲੱਖ ਡਾਲਰ ਦੇਣਾ ਪੈਣਾ। ਦੂਸਰੇ ਨੰਬਰ ਤੇ ਅੱਗੇ ਜਿਹੜੀ ਇੰਟਰਵਿਊ ਹੁੰਦੀ ਸੀ ਇੰਡੀਆ ਦੇ ਵਿੱਚ, ਉਹ ਬਹੁਤ ਸੌਖੇ ਤਰੀਕੇ ਨਾਲ ਫੋਨ ਤੇ ਜਾਂ ਫਿਰ ਉਧਰੋਂ ਬਾਹਰੋਂ ਜਿੱਦਾਂ ਵੀ ਡਾਕੂਮੈਂਟ ਹੁੰਦੇ ਸੀ, ਉਹਦੇ ਆਧਾਰ ਤੇ ਉਹਨਾਂ ਨੂੰ ਸਹੀ ਲੱਗਦੇ ਸੀ, ਵੀਜ਼ਾ ਦੇ ਦਿੰਦੇ ਸੀ। ਪਰ ਹੁਣ ਇੰਟਰਵਿਊ ਹੋਣੀ ਆ ਬੰਦੇ ਦੇ ਸਾਹਮਣੇ ਬੈਠ ਕੇ, ਫੇਸ ਟੂ ਫੇਸ ਇੰਟਰਵਿਊ ਕਰ ਦਿੱਤੀ ਆ, ਤੇ ਇਹ ਵੀ ਦੂਸਰਾ ਮਤਲਬ ਮੁਸ਼ਕਲ ਹੋ ਗਿਆ। ਇਹ ਉਦੋਂ ਦਾ ਲਿਆ ਉਹਨਾਂ ਨੇ ਜਦ ਦਾ ਹਰਜਿੰਦਰ ਸਿੰਘ ਦਾ ਕੇਸ ਹੋਇਆ ਵਾ, ਜਾਂ ਫਿਰ ਜਦ ਹੀ ਉਹਨਾਂ ਦੀ ਮਤਭੇਦ ਜੇ ਹੋ ਗਏ ਇੰਡੀਆ ਦੇ ਨਾਲ, ਹਾਂ ਵੀ ਅਸੀਂ ਆਪਣੇ ਦੇਸ਼ ਨੂੰ, ਉਹ ਕਹਿੰਦੇ ਆਪਣਾ ਬਿਲਡ ਕਰਨਾ ਇੰਡੀਆ, ਤੇ ਉਹਨਾਂ ਨੇ ਟੈਰਿਫ ਲਗਾਏ, ਕਿੰਨਾ ਕੁਝ ਲਗਾਇਆ। ਤੁਸੀਂ ਦੇਖਿਆ ਰੋਜ਼ ਦੀ ਰੋਜ਼ Trump ਦੀ ਕੋਈ ਨਾ ਕੋਈ ਖਬਰ ਆਉਂਦੀ ਰਹਿੰਦੀ, ਇਕੱਲੇ ਇੰਡੀਆ ਨਾਲ ਨਹੀਂ, ਉਹਨੇ ਸਾਰੇ ਚਾਈਨਾ ਹੋ ਗਏ, ਹੋਰ ਵੀ ਜਿੰਨੇ ਦੇਸ਼ ਆ, ਉਹਨਾਂ ਦੇਸ਼ਾਂ 'ਚ ਜਾ ਕੇ ਕੰਮ ਕਰਦੇ, ਉਹਨਾਂ ਨੇ ਸਾਰਿਆਂ ਤੇ ਟੈਰਿਫ ਲਗਾਉਣੇ ਸ਼ੁਰੂ ਕਰ ਦਿੱਤੇ ਆ। ਤੇ ਉਸ ਤੋਂ ਬਾਅਦ ਜਿਹੜੇ ਮੈਂ ਸਟੂਡੈਂਟ ਦੀ ਗੱਲ ਕਰਦਾ ਸੀ, ਅੱਗੇ ਸਟੂਡੈਂਟ ਕਨਵਰਟ ਕਰਾ ਲੈਂਦੇ ਸੀ, ਉਹਨਾਂ ਨੂੰ ਸਸਤੇ 'ਚ ਪੈਂਦਾ ਸੀ। ਹੁਣ ਕਿਹੜਾ ਸਟੂਡੈਂਟ 1 ਲੱਖ ਡਾਲਰ ਪਹਿਲਾਂ ਫੀਸ ਦਊਗਾ ਇਸ ਵੀਜ਼ੇ ਦੀ ਹਰ ਸਾਲ ਦੀ? 1 ਲੱਖ ਡਾਲਰ ਸਟੂਡੈਂਟ ਕੀ ਸਾਲ ਦੇ ਵਿੱਚ ਕਮਾ ਸਕਦਾ? ਇੱਕ ਬੰਦਾ ਐਵਰੇਜ ਸੈਲਰੀ ਉੱਥੇ $4000 ਤੋਂ $5000 ਕਮਾ ਸਕਦਾ, ਉਹ ਵੀ ਪੂਰੀ ਮਿਹਨਤ ਕਰਕੇ। ਤੇ ਤੁਸੀਂ ਆਪੇ ਸਾਲ ਦਾ ਲਾ ਲਓ ਕਿ ਉਹ 1 ਲੱਖ ਡਾਲਰ ਕਮਾ ਸਕਦਾ ਵਾ ਇਸ ਫੀਸ ਦੇਣ ਲਈ। ਤੇ ਕੁੱਲ ਮਿਲਾ ਕੇ ਦੇਖਿਆ ਜਾਵੇ, ਇੱਕ ਤਰ੍ਹਾਂ ਇਹ ਵੀਜ਼ਾ ਬੰਦ ਹੀ ਹੋ ਗਿਆ ਵਾ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਦੁਬਾਰਾ ਕੋਈ ਹੋਰ ਸਰਕਾਰ ਆ ਕੇ ਦੁਬਾਰਾ ਖੋਲ ਦੇਵੇ, ਦੁਬਾਰਾ ਫੀਸਾਂ ਦੇ ਵਿੱਚ ਕਟੌਤੀ ਹੋ ਜਾਵੇ ਤੇ ਲੋਕਾਂ ਨੂੰ ਆਸਾਨ ਤਰੀਕੇ ਨਾਲ ਜਾਣਾ ਬਣ ਜਾਵੇ। ਬਾਕੀ ਦੇਖੋ ਕਿਆ ਬਣਦਾ। ਬਾਕੀ ਤੁਹਾਡੀ ਕੀ ਰਾਏ ਆ ਇਹਦੇ ਬਾਰੇ? ਦੇਖੋ, ਅੱਗੇ ਕੰਧ ਟੱਪ ਕੇ ਜਾਂਦੇ ਹੁੰਦੇ ਸੀਗੇ, ਉਹ ਵੀ 50-60 ਲੱਖ ਰੁਪਈਆ ਬੰਦਾ ਲਾ ਕੇ, ਰਿਸਕ ਲਾ ਕੇ ਜਾਂਦਾ ਹੁੰਦਾ ਸੀ। ਇਹ ਸੀਗਾ ਜੈਨੂਇਨ ਤਰੀਕੇ ਨਾਲ ਜਾਣਾ। ਤੇ ਮੈਂ ਤਾਂ ਕਹਿੰਦਾ ਜਦੋਂ ਵੀ ਜਾਣਾ ਤੁਸੀਂ ਜੈਨੂਇਨ ਤਰੀਕੇ ਨਾਲ ਜਾਇਓ, ਗਲਤ ਤਰੀਕੇ ਨਾਲ ਕਦੇ ਵੀ ਕਿਸੇ ਦੇਸ਼ 'ਚ ਐਂਟਰ ਨਾ ਹੋਇਓ, ਤਾਂ ਕਿ ਤੁਹਾਨੂੰ ਆਉਣ ਵਾਲੇ ਫਿਊਚਰ 'ਚ ਕੋਈ ਤਕਲੀਫ ਕਿਸੇ ਦਾ ਸਾਹਮਣਾ ਨਾ ਕਰਨਾ ਪਵੇ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਜਿਹਨਾਂ ਨੂੰ ਸਮਝ ਲੱਗ ਗਈ ਕਿ H1B visa ਹੈ ਕੀ ਆ, ਇਹਦੀਆਂ ਫੀਸਾਂ ਕਿੰਨੀਆਂ ਵਧਾਤੀਆਂ, ਕਿਉਂ ਵਧਾਈਆਂ ਸਰਕਾਰ ਨੇ, ਉਹ ਤੁਸੀਂ ਆਪਣੇ ਰਾਏ ਵੀ ਦੇ ਸਕਦੇ ਕਮੈਂਟ ਬਾਕਸ 'ਚ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।